ਚਲੋ। ਲਿਆਓ ਜੀ, ਆਓ। ਚਲੋ ਜੀ। ਮਗਰ ਆ ਭਾਈ ਸਾਹਿਬ ਤੋਂ ਪਵਾ ਦਿਓ। ਸਤਿਕਾਰਯੋਗ ਡੈਲੀਗੇਟ ਨੇ ਸਰਦਾਰ ਦਲਜਿੰਦਰ ਸਿੰਘ ਵਿਰਕ ਤੇ ਜਪਿੰਦਰ ਸਿੰਘ, ਉਹਨਾਂ ਦੀ ਪ੍ਰੇਰਣਾ ਸਦਕਾ ਝਾੜੂ ਪਾਰਟੀ ਦੇ ਵਿੱਚ ਪਹਿਲਾਂ ਕੰਮ ਕਰਦੇ ਸੀ। ਸਰਦਾਰ ਨਵਜੋਤ ਸਿੰਘ ਤਰਸਿੱਕਾ ਜਿਹੜੇ ਦੱਖਣੀ ਹਲਕੇ ਦੇ ਪ੍ਰਭਾਰੀ ਸੀ ਤੇ ਅਜੇ ਮਹਿਰਾ ਜੁਆਇੰਟ ਸੈਕਟਰੀ ਸੀ ਯੂਥ ਵਿੰਗ ਦੇ ਆਮ ਆਦਮੀ ਪਾਰਟੀ ਦੇ, ਤੇ ਜਸਬੀਰ ਸਿੰਘ ਖਾਲਸਾ ਜੁਆਇੰਟ ਸੈਕਟਰੀ ਸੀ ਬੀਸੀ ਵਿੰਗ ਦੇ, ਤੇ ਪਰਮਜੀਤ ਸਿੰਘ ਬਾਜਵਾ ਇਹ ਸੀਗੇ ਬੁੱਧੀਜੀਵੀ ਵਿੰਗ ਦੇ, ਤੇ ਹੋਰ ਬਹੁਤ ਸਾਰੇ ਜਿਹੜੇ ਇਹਨਾਂ ਦੇ ਸੈਂਕੜੇ ਸਾਥੀ ਜਿਹੜੇ ਆ ਅੱਜ ਇਹ ਝਾੜੂ ਪਾਰਟੀ ਨੂੰ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਪੁਨਰ ਸੁਰਜੀਤ ਹੋਇਆ ਹੈ, ਉਹਦੇ ਜਿਹੜਾ ਹਿੱਸਾ ਬਣੇ ਆ। ਔਰ ਸਾਡੀ ਸੀਨੀਅਰ ਲੀਡਰਸ਼ਿਪ ਸਾਰੀ ਹਾਜ਼ਰ ਹੈ। ਸਾਡੇ ਸਾਰੇ ਸੀਨੀਅਰ ਲੀਡਰ ਸਾਹਿਬਾਨ ਵੱਲੋਂ, ਮੇਰੇ ਵੱਲੋਂ ਇਹਨਾਂ ਸਾਰੇ ਵੀਰਾਂ ਨੂੰ ਜੀ ਆਇਆਂ ਨੂੰ, ਔਰ ਪਾਰਟੀ ਦੇ ਵਿੱਚ ਇਹਨਾਂ ਦਾ ਬਣਦਾ ਜਿਹੜਾ ਮਾਣ ਤਾਣ ਜਿਹੜਾ ਹੈ ਉਹ ਰੱਖਿਆ ਜਾਏਗਾ। ਔਰ ਦੇਖੋ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਦੀਆਂ ਨੀਤੀਆਂ ਤੋਂ ਪਰੇਸ਼ਾਨ ਹੋ ਕੇ, ਨੀਤੀਆਂ ਤੋਂ ਤੰਗ ਹੋ ਕੇ ਉਹਨਾਂ ਨੇ ਅੱਜ ਸਾਡੀ ਪਾਰਟੀ ਦਾ ਹਿੱਸਾ ਬਣਨ ਦਾ, ਸਾਡੇ ਕਾਫਲੇ ਦਾ ਹਿੱਸਾ ਬਣਨ ਦਾ ਫੈਸਲਾ ਲਿਆ। ਮੈਂ ਸਮਝਦਾ ਕਿ ਇਹ ਬਹੁਤ ਹੀ ਜਿਹੜਾ ਹੈ ਉਹਨਾਂ ਦਾ ਦਰੁਸਤ ਅਤੇ ਸ਼ਲਾਘਾਯੋਗ ਫੈਸਲਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਕਾਫਲੇ ਦੇ ਕਾਫਲੇ ਜਿਹੜੇ ਨੇ ਸਾਡੀ ਪਾਰਟੀ ਦਾ ਹਿੱਸਾ ਬਣਨਗੇ ਤੇ ਸਾਨੂੰ ਮਜ਼ਬੂਤੀ ਮਿਲੇਗੀ ਔਰ ਅਸੀਂ ਪੰਜਾਬ ਔਰ ਪੰਥ ਲਈ ਕਾਰਜ ਕਰਾਂਗੇ।
ਜਿਮਨੀ ਚੋਣ ਲੈ ਕੇ ਕਿਸ ਤਰ੍ਹਾਂ ਜਾ ਰਿਹਾ ਆਪਣਾ?
ਤੇ ਸਰਦਾਰ ਮਨਦੀਪ ਸਿੰਘ ਨੂੰ ਜਿਹੜਾ ਵੋਟ ਪਾ ਕੇ ਕਾਮਯਾਬ ਕਰੀਏ। ਅਸੀਂ ਇਹੋ ਹੀ ਅਪੀਲ ਜਿਹੜੀ ਹੈ ਤਰਨ ਤਾਰਨ ਹਲਕੇ ਦੇ ਵੋਟਰਾਂ ਨੂੰ ਕਰਦੇ
ਹਾਂ। ਯਾਨੀ ਜੀ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਭੰਗ ਕੀਤੀ ਗਈ।
ਬਹੁਤ ਬਿਆਨ ਆਏ ਆ ਜੀ। ਮੈਂ ਖਾਸ ਤੌਰ ਤੇ ਮੇਰੇ ਵੱਲੋਂ ਤਾਂ ਅੱਜ ਵੀ ਜਿਹੜਾ ਹੁਣ ਮੈਂ ਸਵੇਰੇ 2 ਘੰਟੇ ਪਹਿਲਾਂ ਟਵੀਟ ਕੀਤਾ ਹੈ ਔਰ ਪਰਸੋਂ ਵੀ ਜਿਹੜਾ ਮੇਰਾ ਬਿਆਨ ਆਇਆ, ਕੱਲ੍ਹ ਵੀ ਮੇਰਾ ਬਿਆਨ ਆਇਆ ਲਗਾਤਾਰ। ਔਰ ਸਾਡੀ ਪਾਰਟੀ ਦੇ ਜਿਹੜੇ ਲੀਡਰ ਹੈ, ਸਰਦਾਰ ਅਜੈਪਾਲ ਸਿੰਘ ਤੇ ਸਰਦਾਰ ਗੁਰਜੀਤ ਸਿੰਘ, ਉਹ ਲਗਾਤਾਰ ਹੀ ਜਿਹੜਾ ਉੱਥੇ ਚੰਡੀਗੜ੍ਹ ਧਰਨੇ ਦੇ ਉੱਤੇ ਵੀ ਬੈਠੇ ਹੋਏ ਆ, ਉੱਥੇ ਸੱਥ ਦੇ ਨੌਜਵਾਨਾਂ ਦੇ ਨਾਲ। ਅਸੀਂ ਯਤਨ ਕਰ ਰਹੇ ਹਾਂ। ਸ਼ਰੇਆਮ ਧੱਕਾ ਕੀਤਾ ਹੈ ਕੇਂਦਰ ਸਰਕਾਰ ਨੇ ਸਾਡੀ ਯੂਨੀਵਰਸਿਟੀ ਦੇ ਉੱਤੇ ਜਿਹੜਾ ਹੈ ਕਬਜ਼ਾ ਕਰਕੇ। ਪੰਜਾਬ ਦੀ ਪ੍ਰਤੀਨਿਧਤਾ ਬੀਬੀਐਮਬੀ ਦੇ ਵਿੱਚ ਵੀ ਬਹੁਤ ਜ਼ਿਆਦਾ ਹੁੰਦੀ ਸੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਜ਼ਿਆਦਾ ਹੁੰਦੀ ਸੀਗੀ, ਲੇਕਿਨ ਕੇਂਦਰ ਸਰਕਾਰ ਦੀਆਂ ਮਾੜੀਆਂ ਪਾਲਿਸੀਆਂ ਜਿਹੜੀਆਂ ਉਹ ਇਸ ਕਦਰ ਜਿਹੜੀਆਂ ਹੈ ਉਹ ਕੰਮ ਕਰ ਰਹੀਆਂ ਕਿ ਪੰਜਾਬ ਦੀ ਪ੍ਰਤੀਨਿਧਤਾ ਜਿਹੜੀ ਹੈ ਉਹ ਦਿਨ ਬ ਦਿਨ, ਦਿਨ ਬ ਦਿਨ ਜਿਹੜਾ ਹੈ ਉਹ ਘਟਾਈ ਜਾ ਰਹੀ ਹੈ। ਇਹ ਮੈਂ ਸਮਝਦਾ ਸ਼ਰੇਆਮ ਜਿਹੜਾ ਪੰਜਾਬ ਦੇ ਨਾਲ ਧੱਕਾ ਹੈ। ਉਹ ਨਹੀਂ ਕਰਨੀਆਂ ਚਾਹੀਦੀਆਂ, ਜਿਹੜੀਆਂ ਸ਼ੋਭਨੀਕ ਨਹੀਂ ਹੁੰਦੀਆਂ। ਕਿਸੇ ਵੱਡੇ ਅਹੁਦੇ ਤੇ ਬੈਠੇ ਵਿਅਕਤੀ ਨੂੰ ਤਾਂ ਬਿਲਕੁਲ ਹੀ ਜਿਹੜਾ ਹੈ ਉਹ ਨਹੀਂ ਸ਼ੋਭਦੀਆਂ ਇਸ ਤਰ੍ਹਾਂ ਦੀਆਂ ਟਿੱਪਣੀਆਂ।
ਬਹੁਤ ਸਾਰੇ ਲੋਕ ਅੱਜ ਜਿਹੜੇ ਆ, ਕੌਂਸਲਰ ਵੀ ਸਾਬਕਾ ਨੇ, ਕਈ ਦੂਜੀਆਂ ਪਾਰਟੀਆਂ ਦੇ ਵਿੱਚ ਕੰਮ ਕਰਦੇ ਸੀ। ਮੇਰਾ ਖਿਆਲ 50-60 ਬੱਚੇ ਜਿਹੜੇ ਅੱਜ ਨੌਜਵਾਨ ਜਿਹੜੇ ਆ, ਜਿਨ੍ਹਾਂ ਦਾ ਲੋਕਾਂ ਦਾ ਆਧਾਰ ਆ, ਉਹ ਬਾਕੀ ਪਾਰਟੀਆਂ ਨੂੰ ਛੱਡ ਕੇ ਮਨਦੀਪ ਦੇ ਕਾਫਲੇ ਵਿੱਚ ਸ਼ਾਮਲ ਹੋਏ ਨੇ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ, ਜਥੇਦਾਰ ਜੀ ਨੇ ਉਹਨਾਂ ਨੂੰ ਜੁਆਇਨ ਕਰਵਾਇਆ ਔਰ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਸਮੇਂ ਦੀ ਨਜ਼ਾਕਤ ਨੂੰ ਦੇਖਿਆ ਕਿ ਅੱਜ ਪੰਜਾਬ ਨੂੰ ਲੋੜ ਆ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਦੀ। ਅੱਜ ਬੱਚੇ ਖੁਦਕੁਸ਼ੀਆਂ ਕਰ ਰਹੇ ਆ, ਜਿਹੜੇ ਆਪਣੇ ਗੈਂਗਸਟਰ ਆ, ਉਹਨਾਂ ਤੋਂ ਉਹਨਾਂ ਨੇ ਜਵਾਨੀ ਜਿਹੜੀ ਆ ਉਹ ਬਰਬਾਦ ਕਰਨ ਤੇ ਤੁਲੇ ਹੋਏ ਆ। ਇਸ ਕਰਕੇ ਸਾਰੇ ਲੋਕਾਂ ਦਾ ਆਪਣੇ ਆਪ ਮਨ ਬਣ ਰਿਹਾ। ਸੀਓ ਕੀਤਿਆਂ ਕੋਈ ਪਾਣੀ ਨਹੀਂ ਪੀਂਦਾ। ਲੋਕਾਂ ਦਾ ਇਸ ਵੇਲੇ ਟ੍ਰੈਂਡ ਬਣ ਗਿਆ। ਜਿਉਂ-ਜਿਉਂ ਤਰਨਤਾਰਨ ਦੀ ਇਲੈਕਸ਼ਨ ਲਾਗੇ ਆ ਰਹੀ ਹੈ, ਲੋਕਾਂ ਨੂੰ ਮਨਦੀਪ ਸੰਦੀਪ ਦੀ ਚਿੰਤਾ ਜਿਹੜੀ ਹੈ ਉਹ ਜ਼ਿਆਦਾ ਮਹਿਸੂਸ ਹੋ ਰਹੀ ਹੈ ਔਰ ਲੋਕ ਧੜਾ ਧੜ ਇਸ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਔਰ ਸਾਨੂੰ ਪੂਰਨ ਆਸ ਹੈ ਕਿ ਮਨਦੀਪ ਬੜੇ ਭਾਰੀ ਬਹੁਮਤ ਨਾਲ ਜਿੱਤੂਗਾ, ਕਿਉਂਕਿ ਤਰਨਤਾਰਨ ਦਾ ਇਤਿਹਾਸ ਰਿਹਾ, ਇਹ ਹਮੇਸ਼ਾ ਜ਼ਬਰ ਜ਼ੁਲਮ ਦੇ ਵਿਰੁੱਧ ਲੜਨ ਵਾਲੇ ਲੋਕ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਬੱਚੇ ਅੱਜ ਜੁਆਇਨ ਕੀਤੇ ਆ, ਇਹਨਾਂ ਦਾ ਪਾਰਟੀ ਦੇ ਵਿੱਚ ਮਾਨ ਸਨਮਾਨ ਪੂਰਾ ਹੋਵੇ।
ਵੱਲ ਤਾਂ ਲੋਕ ਜਾਂਦੇ ਦੇਖੇ ਨੇ ਤੇ ਸੱਤਾ ਧਿਰ ਵਿੱਚੋਂ ਮਤਲਬ ਵਿਰੋਧੀ ਧਿਰ ਵਿੱਚ ਆਉਣਾ ਇਸ ਗੱਲ ਦਾ ਸੰਕੇਤ ਆ ਕਿ ਆਪ ਪਾਰਟੀ ਦਾ ਕਿਲਾ ਜਿਹੜਾ ਢਹਿ ਢੇਰੀ ਹੋ ਰਿਹਾ, ਆਪ ਪਾਰਟੀ ਦਾ ਜਿਹੜਾ ਰੇਤ ਦਾ ਕਿਲਾ ਉਹ ਢਹਿ ਢੇਰੀ ਹੋ ਰਿਹਾ ਔਰ ਇਹ ਜਿਹੜੀ ਉਪਚੋਣ ਆ, ਇਹਨੇ ਆਪ ਪਾਰਟੀ ਦੀ ਰਾਜ ਸੱਤਾ ਜਿਹੜੀ ਆ ਉਹਦੇ ਸਵਾਲੀਆ ਚਿੰਨ੍ਹ ਖੜੇ ਕਰ ਦੇਣੇ ਆ। ਅੱਜ ਜਿਹੜੇ ਸ਼ਾਮਲ ਹੋਏ ਨੇ ਲੋਕ ਵੱਡੀ ਗਿਣਤੀ ਵਿੱਚ, ਇੱਕ ਦਰਜਨ ਤੋਂ ਵੱਧ ਆਪ ਪਾਰਟੀ ਨੂੰ ਛੱਡ ਕੇ, ਮੈਂ ਸਮਝਦਾ ਇਹ ਬਹੁਤ ਸ਼ੁਭ ਸੰਕੇਤ ਨੇ ਪੰਜਾਬ ਦੀ ਰਾਜਨੀਤੀ।
ਪੰਜਾਬ ਕਾਂਗਰਸ।